NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਫਾਰਮਾਕੋਲੋਜੀ ਵਿਭਾਗ ਡੀਐਮਸੀ ਐਂਡ ਐਚ ਨੇ 17 ਤੋਂ 23 ਸਤੰਬਰ 2025 ਤੱਕ ਰਾਸ਼ਟਰੀ ਫਾਰਮਾਕੋਵਿਜੀਲੈਂਸ ਹਫ਼ਤੇ ਦੀਆਂ ਗਤੀਵਿਧੀਆਂ "ਤੁਹਾਡੀ ਸੁਰੱਖਿਆ ਸਿਰਫ ਇੱਕ ਕਲਿੱਕ ਦੂਰ, ਪੀਵੀਪੀਐਲ ਨੂੰ ਰਿਪੋਰਟ ਕਰੋ" ਥੀਮ ਹੇਠ ਅੱਜ ਸਮਾਪਤ ਕੀਤੀਆਂ। ਇਸ ਹਫ਼ਤੇ ਦਾ ਮਕਸਦ ਡਾਕਟਰਾਂ ਤੇ ਹੈਲਥ ਕੇਅਰ ਪ੍ਰੋਫੈਸ਼ਨਲਜ਼ ਨੂੰ ਦਵਾਈਆਂ ਦੇ ਸਾਈਡ ਇਫੈਕਟ ਰਿਪੋਰਟ ਕਰਨ ਲਈ ਪ੍ਰੇਰਿਤ ਕਰਨਾ ਅਤੇ ਮਰੀਜ਼ਾਂ ਦੀ ਸੁਰੱਖਿਆ ਲਈ ਜਾਗਰੂਕਤਾ ਪੈਦਾ ਕਰਨੀ ਸੀ। ਐਮਬੀਬੀਐਸ 2022 ਬੈਚ ਦੇ ਵਿਦਿਆਰਥੀਆਂ ਨੇ ਵੱਖ-ਵੱਖ ਕਲੀਨਿਕਲ ਓਪੀਡੀ ਖੇਤਰਾਂ ਦਾ ਦੌਰਾ ਕਰਕੇ ਡਾਕਟਰਾਂ ਤੇ ਰਿਹਾਇਸ਼ੀ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਫਾਰਮਾਕੋਵਿਜੀਲੈਂਸ ਦੀ ਮਹੱਤਤਾ ਬਾਰੇ ਜਾਣਕਾਰੀ ਦਿੱਤੀ। ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਸਾਂਝੀ ਜ਼ਿੰਮੇਵਾਰੀ ਦਾ ਹਿੱਸਾ ਹਨ ਅਤੇ ਹਰ ਹੈਲਥਕੇਅਰ ਪ੍ਰੋਫੈਸ਼ਨਲ ਦੀ ਸਾਵਧਾਨੀ ਸਿੱਧੇ ਤੌਰ ਤੇ ਮਰੀਜ਼ਾਂ ਦੀ ਸੁਰੱਖਿਆ ਵਿੱਚ ਯੋਗਦਾਨ ਪਾਉਂਦੀ ਹੈ। ਡਾਕਟਰ ਜੀਐਸ ਵਾਂਡਰ, ਪ੍ਰਿੰਸੀਪਲ ਡੀਐਮਸੀ ਐਂਡ ਐਚ ਨੇ ਕਿਹਾ ਕਿ ਵਿਦਿਆਰਥੀਆਂ ਅਤੇ ਨਵੇਂ ਪ੍ਰੋਫੈਸ਼ਨਲਜ਼ ਨੂੰ ਸ਼ੁਰੂ ਤੋਂ ਹੀ ਸੁਰੱਖਿਆ ਪ੍ਰਤੀ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਇਹ ਨਾ ਸਿਰਫ ਮਰੀਜ਼ਾਂ ਲਈ ਫਾਇਦੇਮੰਦ ਹੈ, ਸਗੋਂ ਸਾਡੇ ਹੈਲਥ ਕੇਅਰ ਸਿਸਟਮ ਨੂੰ ਵੀ ਮਜ਼ਬੂਤ ਬਣਾਉਂਦਾ ਹੈ। ਇਸ ਮੌਕੇ ਤੇ ਡਾਕਟਰ ਸੰਦੀਪ ਕੌਸ਼ਲ, ਪ੍ਰੋਫੈਸਰ ਅਤੇ ਹੈੱਡ ਫਾਰਮਾਕੋਲੋਜੀ ਵਿਭਾਗ ਅਤੇ ਡੀਨ ਅਕੈਡਮਿਕਸ ਨੇ ਕਿਹਾ ਕਿ ਫਾਰਮਾਕੋ ਵਿਜੀਲੈਂਸ ਵਿੱਚ ਬਾਰੇ ਜਾਗਰੂਕਤਾ ਮਰੀਜ਼ ਸੁਰੱਖਿਆ ਵੱਲ ਪਹਿਲਾ ਕਦਮ ਹੈ। ਡਾਕਟਰਾਂ ਅਤੇ ਵਿਦਿਆਰਥੀਆਂ ਨੂੰ ਸਾਈਡ ਇਫੈਕਟ ਦੀਆਂ ਰਿਪੋਰਟਾਂ ਦੇਣ ਲਈ ਪ੍ਰੇਰਿਤ ਕਰਨਾ ਸਿਹਤ ਸੇਵਾਵਾਂ ਨੂੰ ਹੋਰ ਸੁਰੱਖਿਅਤ ਬਣਾਉਂਦਾ ਹੈ। ਡਾਕਟਰ ਕੰਚਨ ਗੁਪਤਾ, ਪ੍ਰੋਫੈਸਰ ਫਾਰਮਾਕੋਲੋਜੀ ਨੇ ਨਰਸਿੰਗ ਕਾਲਜ ਵਿੱਚ ਨਰਸਿੰਗ ਵਿਦਿਆਰਥੀਆਂ ਲਈ ਜਾਗਰੂਕਤਾ ਵਰਕਸ਼ਾਪ ਕਰਵਾਈ। ਡਾਕਟਰ ਭਾਰਤੀ ਮਹਾਜਨ ਅਤੇ ਡਾਕਟਰ ਸ਼ਾਲਿਨੀ ਅਰੋੜਾ, ਪ੍ਰੋਫੈਸਰ ਆਫ ਫਾਰਮਾਕੋਲੋਜੀ ਨੇ ਪੈਰਾਮੈਡੀਕਲ ਵਿਦਿਆਰਥੀਆਂ ਲਈ ਸੈਸ਼ਨ ਕਰਵਾਏ। ਦੋਵੇਂ ਗਤੀਵਿਧੀਆਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਾਈਡ ਇਫੈਕਟ ਦੀ ਸਮੇਂ ਤੇ ਰਿਪੋਰਟਿੰਗ ਬਹੁਤ ਜ਼ਰੂਰੀ ਹੈ।